ਪੈਸਾ ਰਿਸ਼ਤਿਆਂ ਦੇ ਰੰਗ ਕਿੰਜ ਬਦਲ ਦਿੰਦਾ ਹੈ, ਇਹ ਵੇਖਣ ਲਈ ਐਪੀਸੋਡ ਪੂਰਾ ਦੇਖਣਾ ਪੈਣਾ।
ਮੰਮਾ ਦਾ ਫੋਨ। ਹੈਲੋ।
ਹਾਂ ਜਸਮੀਨ,
ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ।
ਠੀਕ ਹੈ?
ਵਧੀਆ ਵਧੀਆ, ਤੁਸੀਂ ਦੱਸੋ, ਪਾਪਾ ਠੀਕ ਨੇ?
ਠੀਕ ਨੇ, ਤੂੰ ਦੱਸ।
ਹਾਂਜੀ ਮੰਮਾ, ਸਭ ਵਧੀਆ।
ਅਮਨ?
ਇਹ ਵੀ ਠੀਕ ਨੇ। ਹਾਂਜੀ।
ਸਿਮਰਨ ਤਾਂ ਬਹੁਤ ਖੁਸ਼ ਆ।
ਅੱਛਾ, ਕਿੰਨਾ ਵਧੀਆ ਪ੍ਰੋਗਰਾਮ ਸੀ ਨਾ ਮੁੰਡੇ ਵਾਲਿਆਂ ਦਾ।
ਬੜਾ ਪੈਸਾ ਉਹਨਾਂ ਕੋਲ।
ਹਾਂ, ਬਹੁਤ ਪੈਸਾ, ਬਹੁਤ।
ਹਾਂ।
ਹਾਂ, ਚਲੋ ਵਧੀਆ, ਆਪਣੀ ਗੁੜੀਆ ਰਾਜ ਕਰੂਗੀ ਹਨਾ।
ਮੈਂ ਕਹਿਣਾ ਸੀ, ਕੱਲ ਸਿਮਰਨ ਤੇ ਉਹਦਾ ਪ੍ਰਾਹੁਣਾ ਆ ਰਹੇ ਨੇ ਫੇਰਾ ਪਾਉਣ।
ਹਾਂ, ਅੱਛਾ, ਕੱਲ ਆ ਰਹੇ ਨੇ?
ਉਹ ਕੱਲ 11 ਵਜੇ।
ਅੱਛਾ ਅੱਛਾ, ਠੀਕ ਹੈ ਮੰਮਾ।
ਤੁਸੀਂ ਵੀ ਆ ਜਿਓ ਕੱਲ।
ਹਾਂਜੀ, ਅਸੀਂ ਵੀ ਆ ਜਾਂਗੇ।
ਪ੍ਰਾਹੁਣੇ ਨੂੰ ਵੀ ਕਹਿ ਦੀ।
ਇਹਨਾਂ ਨੂੰ, ਹਾਂਜੀ, ਮੈਂ ਇਹਨਾਂ ਨੂੰ ਦੱਸ ਦੂੰਗੀ।
ਅੱਛਾ, ਫਿਰ ਆ ਜਿਓ ਟਾਈਮ ਨਾਲ ਕੱਲ।
ਠੀਕ ਹੈ ਮੰਮਾ।
ਅੱਛਾ, ਇੱਕ ਗੱਲ ਹੋਰ, ਕੱਲ ਚੰਗੇ ਕੱਪੜੇ ਪਾ ਕੇ ਆਇਓ।
ਹਾਂਜੀ ਮੰਮਾ, ਵਧੀਆ ਪਾ ਕੇ ਆਵਾਂਗੇ।
ਚੱਲ ਚੰਗਾ ਫੇਰ।
Okay, bye. ਜੀ।
ਹਾਂਜੀ।
ਤੁਹਾਨੂੰ ਪਤਾ ਹੈ ਕੱਲ ਮੰਮਾ ਪਾਪਾ ਹੋਰਾਂ ਨੇ ਆਪਾਂ ਨੂੰ ਬੁਲਾਇਆ।
ਕਿਉਂ?
ਅੱਜ ਮੰਮੀ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਕਿ ਨਿੱਕੀ ਹੋਰਾਂ ਨੇ ਪਹਿਲੀ ਵਾਰ ਵਿਆਹ ਤੋਂ ਬਾਅਦ ਫੇਰਾ ਪਾਉਣ ਆਉਣਾ, ਤੁਸੀਂ ਦੋਨੋਂ ਵੀ ਆ ਜਾਓ।
ਕੋਈ ਗੱਲ ਨਹੀਂ, ਚੱਲ ਵੜਾਂਗੇ।
ਅੱਛਾ, ਫਿਰ ਕੱਲ ਦੋਨੋਂ ਜਵਾਈ ਮੇਰੇ ਮੰਮੀ ਪਾਪਾ ਤੋਂ ਸੇਵਾ ਕਰਾਉਂਗੇ। ਤੇ ਮੈਂ ਕੀ ਕਹਿੰਦੀ ਸੀ ਕਿ ਆਪਾਂ ਅੱਜ ਜਾ ਕੇ ਤੁਹਾਡੇ ਨਵੇਂ ਕੱਪੜੇ ਲੈ ਆਈਏ ਕੱਲ ਪਾਉਣ ਵਾਸਤੇ।
ਯਾਰ ਨਵੇਂ ਕੱਪੜੇ ਯਾਰ, ਹੁਣ ਤਾਂ ਆਪਾਂ ਇੰਨੀ ਸ਼ੋਪਿੰਗ ਕੀਤੀ ਹੈ ਨਿੱਕੀ ਦੇ ਵਿਆਹ ਤੇ ਯਾਰ, ਇੰਨਾ ਖਰਚਾ ਹੋਇਆ ਆਪਣਾ, ਫਿਰ ਨਵੇਂ ਕੱਪੜੇ ਯਾਰ, ਇੰਨਾ ਢੇਰ ਲੱਗਾ ਪਿਆ ਕੱਪੜਿਆਂ ਦਾ। ਚੱਦਰ ਦੇਖ ਕੇ ਪੈਰ ਪਸਾਰੀ ਦੇ ਯਾਰ ਆਪਣੇ।
ਚਲੋ ਫਿਰ ਮੈਂ ਆਪੇ ਦੇਖ ਲੂੰਗੀ ਮੈਂ ਕੀ ਕਰਨਾ। ਐਵੇਂ ਜਾਵਾਂਗੇ ਭਲਾ? ਮੰਮਾ ਨੇ ਕਿਹਾ ਵੀ ਆ ਵਧੀਆ ਕੱਪੜੇ ਪਾ ਕੇ ਆਇਓ। ਆਹ ਕੱਢਦੀ ਹਾਂ, ਇਹ 'ਚ ਸੋਹਣੇ ਵੀ ਲੱਗਦੇ ਆ। ਹੋਰ ਪੂਰੀ ਬਣਾ ਕੇ ਲੈ ਕੇ ਜਾਊਂਗੀ। ਮੈਂ ਆਹ ਵਾਲਾ ਸੂਟ ਪਾ ਕੇ ਜਾਂਦੀ ਹਾਂ, ਇਹ ਹਾਲੇ ਤੱਕ ਮੈਂ ਮੰਮਾ ਵੱਲ ਪਾ ਕੇ ਵੀ ਨਹੀਂ ਗਈ।
ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਚੁੰਨੀਆਂ ਦੇ ਕਦੇ ਨਾ ਬਰੈਂਡ ਹੁੰਦੇ ਨੇ। ਹੋ ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਚੁੰਨੀਆਂ ਦੇ ਕਦੇ ਨੀ ਬਰੈਂਡ ਹੁੰਦੇ ਨੇ। ਉਹ ਹੋਈ ਨੀ ਤਿਆਰ ਹਲੇ, ਫਿਰ ਕਹੇਂਗੀ ਮੈਂ ਲੇਟ ਕਰਤਾ ਯਾਰ। ਛੇਤੀ ਕਰ ਲੈ, ਲੇਟ ਹੋ ਜਾਣਾ ਈ।
ਜੀ ਦੇਖੋ, ਸੋਹਣਾ ਲੱਗ ਰਿਹਾ।
ਤੂੰ ਹਮੇਸ਼ਾ ਹੀ ਸੋਹਣੀ ਲੱਗਦੀ ਹੈ ਯਾਰ।
ਚੱਲੀਏ ਫਟਾਫਟ, ਲੇਟ ਹੋ ਰਹੇ ਹਾਂ ਆਪਾਂ।
ਹਾਂ ਹਾਂ, ਚੱਲ ਚੱਲ, ਮੈਂ ਤਾਂ ਤੈਨੂੰ ਪਹਿਲਾਂ ਹੀ ਆਵਾਜ਼ਾਂ ਮਾਰਦਾ ਪਿਆ ਕਦੋਂ ਦੀ।
ਚਲੋ।
ਚਲੋ ਆ ਜਾ ਫਟਾਫਟ।
ਲੈ ਵੀ।
ਚਲੋ ਚਲੋ, ਜਲਦੀ ਕਰੋ।
ਲੈ ਕਾਹਲੀ ਦੇਖ ਪੇਕੇ ਘਰੇ ਜਾਣ ਦੀ ਕਿੰਨੀ ਐ ਇਹਨੂੰ ਹੈ।
ਹਾਂ।
ਇੱਧਰ ਬੈਠੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਮੰਮਾ। ਸਤਿ ਸ਼੍ਰੀ ਅਕਾਲ ਪਾਪਾ, ਠੀਕ ਹੋ?
ਬੈਠੋ ਬੈਠੋ, ਵਧੀਆ, ਬੈਠੋ ਬੈਠੋ।
ਹੋਰ ਸਿਹਤਾਂ ਠੀਕ ਹੈ ਜੀ?
ਬਿਲਕੁਲ ਠੀਕ। ਹੋਰ ਤੁਹਾਡਾ ਕੰਮ ਕਾਰ ਦਾ?
ਬਸ ਪਰਮਾਤਮਾ ਦੀ ਕਿਰਪਾ ਜੀ, ਚੱਲੀ ਜਾ ਰਿਹਾ। ਇਹ ਤਾਂ ਰੱਬ ਦੇ ਰੰਗ ਨੇ, ਬਸ ਚੱਲੀ ਜਾਣਾ। ਹੋਰ ਨਿੱਕੀ ਕਿੰਨੀ ਦੇਰ ਤੱਕ ਆ ਰਹੀ ਹੈ?
ਉਹ ਆਉਣ ਵਾਲੀ ਹੈ ਬਸ ਉਹ ਵੀ।
ਅੱਛਾ, ਪਹੁੰਚਣ ਵਾਲੇ। ਅੱਛਾ ਅੱਛਾ।
ਜਾਂ ਪਾਣੀ ਲਿਆ।
ਮੰਮਾ ਨਾਲ ਪਾਣੀ ਲੈ।
ਹਾਂਜੀ, ਜਾਓ। ਹੋਰ ਡੈਡੀ, ਨਿੱਕੀ ਦੇ ਵਿਆਹ 'ਚ ਰੌਣਕਾਂ ਤਾਂ ਬਥੇਰੀਆਂ ਲੱਗ ਗਈਆਂ। ਬਹੁਤ ਵਧੀਆ ਪ੍ਰੋਗਰਾਮ ਹੋਇਆ।
ਬਹੁਤ ਬੜੀਆ ਜੀ, ਬਹੁਤ ਵਧੀਆ ਜੀ।
ਮੁੰਡੇ ਵਾਲੇ ਵੀ ਚੰਗੇ ਨੇ।
ਸਾਰੇ ਠੀਕ ਨੇ।
ਸੂਟ ਤੇ ਚੱਜਾ ਤਾਂ ਪਾਉਣਾ ਸੀਗਾ।
ਕਿਉਂ, ਸਹੀ ਨਹੀਂ ਲੱਗ ਰਿਹਾ?
ਨਹੀਂ, ਸੂਟ ਉਹਨਾਂ ਨੇ ਆਉਣਾ ਸੀ, ਉਹਨਾਂ ਤੁਹਾਨੂੰ ਪਤਾ ਕਿੰਨਾ ਅਮੀਰ ਹੈਗੇ ਨੇ ਉਹ।
ਚਲੋ ਕੋਈ ਗੱਲ ਨਹੀਂ ਮੰਮਾ ਹੁਣ।
ਇਹਨੂੰ ਰਹਿਣ ਦੇ, ਨਾ ਸਿਮਰਨ ਵਾਸਤੇ ਪਾਣੀ ਲੈ ਜਾ।
ਲਓ ਪਾਣੀ ਲਓ।
ਕੀ ਗੱਲ, ਬੜੀ ਚੁੱਪਚਾਪ ਬੈਠੇ, ਕੀ ਹੋ ਗਿਆ?
ਕੁਛ ਨਹੀਂ।
ਇੰਨੀ ਖੁਸ਼ ਸੀ, ਇਹਨੂੰ ਕੀ ਹੋ ਗਿਆ?
ਆ ਗਏ ਲੱਗਦਾ, ਗੱਡੀ ਦੀ ਆਵਾਜ਼ ਆਈ ਆ।
ਚੱਲ ਚੱਲੀਏ ਵੇ।
ਚੱਲ ਆਪਾਂ ਵੀ ਚਲੀਏ।
ਕਿੰਨੀ ਵੱਡੀ ਗੱਡੀ ਤੇ ਆਈ ਹੈ।
ਮੇਰੀ ਧੀ ਰਾਣੀ ਆ ਗਈ, ਮੇਰੀ ਧੀ ਰਾਣੀ ਆ ਗਈ। ਕਿੱਡੀ ਵੱਡੀ ਗੱਡੀ ਤੇ ਆਈ ਹੈ ਮੇਰੀ ਧੀ ਰਾਣੀ। ਪੁੱਤਰ ਆ ਗਿਆ ਮੇਰੇ ਕਰਮਾਂ ਵਾਲੇ ਧੀ ਪੁੱਤਰ ਆ ਗਿਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਪਾਪਾ। ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ।
ਰੌਣਕ ਹੀ ਆ ਗਈ ਘਰ।
ਸਤਿ ਸ਼੍ਰੀ ਅਕਾਲ।
ਭਾਜੀ, ਠੀਕ ਹੋ?
ਆ ਗਿਆ ਮੇਰੇ ਪੁੱਤਰ, ਆ ਗਿਆ ਮੇਰਾ ਪੁੱਤਰ, ਆ ਗਿਆ ਮੇਰਾ ਪੁੱਤਰ।
ਬਸ ਵਧੀਆ।
ਸਵੇਰ ਦੀ ਇੰਤਜ਼ਾਰ ਪਿਆ ਕਰਨਾ। ਆਓ ਜੀ ਆਓ।
ਹੋਰ ਡੈਡੀ ਜੀ, ਕੀ ਹਾਲ ਚਾਲ? ਸਿਹਤਾਂ ਸੁਹਤਾਂ ਠੀਕ ਹੈ? ਕੰਮਕਾਰ?
ਵਧੀਆ ਪੁੱਤਰ, ਵਧੀਆ, ਬਹੁਤ ਵਧੀਆ। ਆਇਆ, ਦਿਲ ਖੁਸ਼ ਹੋ ਗਿਆ। ਹੋਰ ਗੱਲ ਸੁਣ, ਗੱਲ ਮੂੰਹ ਵੀ ਵੇਖਣੀ ਹੈ। ਠੰਡਾ ਠੁੰਡਾ ਲਿਆ, ਚਾਹ ਪਾਣੀ ਲਿਆ ਬਈ। ਲੈ ਪੁੱਤ, ਪਕੌੜੇ ਖਾ, ਤੇਰੇ ਹੱਥ ਹੀ ਲਿਆਂਦੇ ਨੇ।
Thank you, thank you ਪਾਪਾ ਜੀ। ਹੋਰ ਸੰਧੂ ਸਾਹਿਬ, ਕਿਵੇਂ ਹੋ?
ਬਸ ਵਧੀਆ ਜੀ, ਵਧੀਆ।
ਆ ਲੋ ਕੁਝ ਤੁਸੀਂ ਵੀ ਆ ਲੋ।
ਨਹੀਂ ਨਹੀਂ, ਬਸ ਬਸ ਬਸ, ਖਾ ਚੁੱਕੇ, ਤੁਹਾਡੇ ਆਉਣ ਤੋਂ ਪਹਿਲਾਂ ਖਾ ਹੀ ਰਹੇ ਸੀ ਜੀ।
ਓਹੋ, ਠੀਕ ਹੈ, ਠੀਕ ਹੈ। ਹੋਰ ਕਦੋਂ ਆਏ, ਕਦੋਂ ਸੀ ਤੁਸੀਂ?
ਹੋ ਗਿਆ, ਖਾਸਾ ਟਾਈਮ ਹੋ ਗਿਆ ਸਾਨੂੰ।
ਓਕੇ। ਹੋਰ ਕਿਹਦੇ ਤੇ ਆਏ ਹੋ?
ਸਕੂਟਰੀ ਤੇ ਆਇਆ ਯਾਰ।
ਸਕੂਟਰੀ ਤੇ ਆਏ।
ਸਕੂਟਰੀ ਤੇ?
ਹਾਂਜੀ।
ਸਾਨੂੰ ਕਹਿ ਦਿੰਦੇ, ਅਸੀਂ ਨਾਲ ਲਿਆਂਦੇ ਤੁਹਾਨੂੰ, ਰਾਹ 'ਚ ਪਿਕ ਕਰ ਲੈਂਦੇ।
ਨਹੀਂ, ਕੋਈ ਨਹੀਂ, ਸਾਨੂੰ ਆਦਤ ਪਈ ਹੋਈ ਹੈ ਜੀ ਸਕੂਟਰੀ ਤੇ ਜਾਣ ਦੀ।
ਠੀਕ ਹੈ।
ਸਕੂਟਰੀ ਤੇ ਹੀ ਜਾਈਦਾ।
ਹੋਰ ਕਰਦੇ ਕੀ ਹੋ ਅੱਜ ਕੱਲ੍ਹ?
ਮੈਂ ਜੋਬ ਕਰਦਾ ਜੀ।
ਜੋਬ ਕਰਦੇ ਹੋ? ਉਹਦੇ ਨਾਲ ਤਾਂ ਘਰ ਦਾ ਗੁਜ਼ਾਰਾ ਬੜਾ ਔਖਾ ਹੁੰਦਾ।
ਚੱਲੀ ਜਾਂਦਾ ਜੀ, ਪਰਮਾਤਮਾ ਦੀ ਕਿਰਪਾ ਹੈ।
ਚਲੋ।
ਗੁਜ਼ਾਰਾ ਚੱਲੀ ਜਾਂਦਾ।
ਚੱਲ ਸੁਣੀ ਨਾ, ਰੋਟੀ ਬਣਾਈਏ, ਚਲਾ।
ਹਾਂਜੀ ਮੰਮਾ, ਚਲੋ।
ਲਿਆ, ਮੈਂ ਕੁਝ ਕਰਵਾਣਾ ਦੀਦੀ?
ਨਹੀਂ ਨਹੀਂ, ਆਪਾਂ ਕਰ ਲਾਂਗੇ।
ਨਹੀਂ ਨਹੀਂ, ਜਾ ਤੂੰ ਕਰ, ਤੇਰੇ ਘਰ ਨੌਕਰ ਲੱਗੇ ਨਾ ਤੇ ਕਰ ਲਵਾਂਗੇ, ਜਾ ਤੇ ਹੀ ਕੰਮ ਕਰਨ ਦੇ।
ਕਰਵਾ
ਤੇ ਕਰਵਾ ਲਏਗੀ?
ਮੈਂ ਕਰਵਾ ਦਿੰਨੀ ਆ।
ਕਰਵਾ ਲਏਗੀ, ਕੋਈ ਨਹੀਂ, ਜਾ ਤੂੰ, ਜਾ ਪੁੱਤਰ, ਤੂੰ ਤੇਰੇ ਘਰ।
ਸਿਮਰਨ, ਆਹ ਫੋਨ ਤੇਰਾ?
ਬਿਲਕੁਲ ਮੇਰਾ ਹੈ ਦੀਦੀ, ਐਪਲ ਦਾ, ਤੁਹਾਨੂੰ ਪਤਾ?
ਇਹ ਤਾਂ ਬਹੁਤ ਮਹਿੰਗਾ ਹੁੰਦਾ ਨਾ?
ਹਾਂਜੀ, ਬਹੁਤ ਮਹਿੰਗਾ ਹੈ।
ਆ ਤੇਰੀ ਰਿੰਗ ਵੀ ਬਹੁਤ ਸੋਹਣੀ ਹੈ, ਇਹ ਵੀ ਬੜੀ ਮਹਿੰਗੀ ਹੋਣੀ।
2 ਲੱਖ ਦੀ ਹੈ, you know.
2 lakh ਦੀ?
ਹਾਂਜੀ।
ਇਹ ਤਾਂ ਤੁਹਾਡੇ ਸ਼ੋਰੂਮ ਦੀ ਹੋਣੀ ਹੈ ਨਾ?
ਹਾਂਜੀ।
ਵੈਸੇ ਜੀਜਾ ਜੀ ਕੋਲ ਪੈਸਾ ਬਹੁਤ ਆ।
ਬਹੁਤ ਜ਼ਿਆਦਾ ਹੈ, ਪਤਾ ਤੁਹਾਨੂੰ?
ਤੂੰ ਫਿਰ ਕੀ ਕਰਦੀ ਹੈ ਘਰੇ ਸਾਰਾ ਦਿਨ?
ਮੈਂ ਸਾਰਾ ਦਿਨ ਐਸ਼ ਕਰਦੀ ਹਾਂ, ਮੈਂ ਕੁਛ ਵੀ ਨਹੀਂ ਕਰਦੀ ਹੈਗੀ। ਸਾਰੇ ਨੌਕਰ ਲੱਗੇ ਹੋਏ ਨੇ ਘਰ ਵਿੱਚ।
ਤੇਰੀਆਂ ਤਾਂ ਮੌਜਾਂ ਨੇ ਹਨਾ। ਫਿਰ ਰੋਟੀ ਪਾਣੀ ਕੌਣ ਬਣਾਉਂਦਾ?
ਰੋਟੀ ਪਾਣੀ ਵਾਲੇ ਸਾਰੇ ਨੌਕਰ, 8-9 ਨੌਕਰ ਲੱਗੇ ਹੋਏ ਨੇ ਘਰ ਵਿੱਚ, ਮੈਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਤੇਰੀ ਤਾਂ ਫਿਰ ਪੂਰੀ ਐਸ਼ ਹੈ ਹਨਾ।
ਐਸ਼ ਵੀ ਦੀਦੀ ਕੈਸ਼ ਨਾਲ ਹੁੰਦੀ ਆ, ਬਹੁਤ ਪੈਸਾ ਹੈ ਇਹਨਾਂ ਕੋਲੇ, ਤੁਹਾਨੂੰ ਪਤਾ?
ਤੇਰਾ ਸੂਟ ਵੀ ਬਹੁਤ ਸੋਹਣਾ, ਬਹੁਤ ਮਹਿੰਗਾ ਹੋਊਗਾ ਇਹ ਸੂਟ ਵੀ ਫਿਰ।
ਤੁਸੀਂ ਹੱਥ ਨਾ ਲਗਾਓ ਪਲੀਜ਼ ਕਿਸੇ ਚੀਜ਼ ਨੂੰ ਮੇਰੀ।
ਚੰਗਾ ਪਾਪਾ ਜੀ, ਚਲਦਾ। ਚੰਗਾ ਮੰਮੀ।
ਠਹਿਰੋ, ਇੱਕ ਮਿੰਟ ਠਹਿਰੋ।
ਕੀ ਗੱਲ ਹੋ ਗਈ? ਓਹੋ ਮੰਮੀ, ਇਹਦੀ ਕੀ ਲੋੜ ਸੀ?
ਨਹੀਂ, ਧੀਆਂ ਨੂੰ ਨਹੀਂ ਦੇਣਾ ਤੇ ਕਿਹਨੂੰ ਦੇਣਾ ਹੋਰ?
ਉਹ ਚਲੋ ਚਲੋ, ਠੀਕ ਹੈ, ਠੀਕ ਹੈ ਪਾਪਾ। ਚੰਗਾ ਪਾਪਾ, ਚੰਗਾ ਮੰਮੀ।
ਅੱਛਾ ਜੀ।
ਅੱਛਾ ਮੰਮਾ ਪਾਪਾ, ਅਸੀਂ ਵੀ ਚੱਲਦੇ ਹਾਂ।
ਅੱਛਾ ਜੀ।
ਅੱਛਾ ਜੀ, ਇੱਕ ਮਿੰਟ ਰੁਕੋ। ਸ਼ਗਨ ਨਾ ਦੇਣਗੇ।
ਜਾਣ ਦੀ ਕੀ ਲੋੜ ਹੈ? ਉਹ ਉਹਨਾਂ ਦਾ ਸਗੋਂ ਥੋੜ੍ਹਾ ਜਿਹਾ ਇਹਨਾਂ ਦੇ ਕੀ ਰੱਖਦੇ ਰਹਿੰਦੇ, ਲੈ ਜਾਣਗੇ ਕੋਈ।
ਚਲੋ ਠੀਕ ਹੈ ਫਿਰ।
ਅੱਛਾ ਮੰਮਾ।
ਅੱਛਾ, ਚਲੋ ਠੀਕ।
ਅੱਛਾ ਪਾਪਾ।
ਠੀਕ ਹੈ।
ਹਾਂ।